ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਯਾਤਰਾ 16 ਤਰੀਕ ਤੋਂ ਚੱਲ ਕੇ ਹੈਦਰਾਬਾਦ, ਤੇਲੰਗਾਨਾ, ਭਾਈ ਲੋਕਾ ਜੀ ਦੇ ਸਥਾਨ ਤੇ ਹਜੂਰ ਸਾਹਿਬ ਯੂਪੀ ਐਮਪੀ ਵਿਖੇ ਗੁਰਮਤਿ ਪ੍ਰਚਾਰ, ਗੁਰਮਤਿ ਸਮਾਗਮ ਕਰਦੀ ਹੋਈ ਸੰਗਤ ਵਿੱਚ ਵਿਚਰੇਗੀ। ਅੱਜ ਪਹਿਲਾ ਪੜਾਅ ਹੈਦਰਾਬਾਦ ਵਿਖੇ ਮਹਿੰਦਰਾ ਹਿਲਸ ਜਿੱਥੇ ਜਾ ਰਹੇ ਹਾਂ, ਰਾਤ ਦਾ ਗੁਰਮਤਿ ਸਮਾਗਮ ਹੈ ਔਰ ਗੁਰਦੁਆਰਾ ਗੋਲੀਬੋੜਾ।
ਗੋਲੀਬੋੜਾ। ਗੋਲੀਬੋੜਾ ਤੋਂ ਮਹਿੰਦਰਾ ਹਿਲਸ।
ਇੱਥੋਂ ਅਸੀਂ ਚਾਲਾ ਪਾ ਰਹੇ ਹਾਂ ਮਹਿੰਦਰਾ ਹਿਲਸ ਹੈਦਰਾਬਾਦ ਵਿਖੇ। ਇਹ ਸਾਡੇ ਨਾਲ ਭਾਈ ਪ੍ਰੇਮ ਸਿੰਘ ਜੀ, ਜੋ ਕਿ ਰਾਗੀ ਸਿੰਘ ਨੇ, ਇਹਨਾਂ ਦੇ ਬੱਚੇ ਵੀ ਗੁਰਸਿੱਖ ਨੇ, ਨਿਹੰਗ ਸਿੰਘ ਨੇ। ਸੰਗਤ ਨੂੰ ਬੇਨਤੀ ਹੈ ਕਿ ਇਸੇ ਤਰ੍ਹਾਂ ਅਸੀਂ ਪਿੰਡਾਂ ਵਿੱਚ ਵੀ ਕੱਲ੍ਹ ਸਵੇਰੇ 19 ਤਰੀਕ ਨੂੰ ਸਵੇਰੇ 4 ਵਜੇ ਚਾਲਾ ਆਰੰਭ ਕਰ ਦੇਣਾ। ਇਹ ਬੱਸ ਦੇ ਵਿੱਚ ਸਫ਼ਰ ਕੀਤਾ ਜਾਵੇਗਾ, ਜੋ ਲੋਕਲ ਬੱਸਾਂ ਇੱਥੇ ਚੱਲਦੀਆਂ। ਸੋ ਸੰਗਤ ਨੂੰ ਬੇਨਤੀ ਹੈ, ਇਹ ਗੁਰਮਤਿ ਪ੍ਰਚਾਰ ਫੇਰੀ ਜਿਹੜੀ ਹੈ, ਗੁਰਮਤਿ ਸਮਾਗਮ ਪਿੰਡਾਂ ਪਿੰਡਾਂ ਵਿੱਚ ਸੰਗਤ ਵਿੱਚ ਵਿਚਰਦਿਆਂ ਸੰਗਤਾਂ ਨੂੰ ਗੁਰੂ ਨਾਨਕ ਦੇ ਉਦੇਸ਼ ਤੇ ਚੱਲਣ ਦਾ ਉਪਦੇਸ਼ ਕਰੇਗੀ। ਸੋ ਖਾਲਸਾਈ ਨਿਸ਼ਾਨ ਦੇ ਹੇਠ ਇਹ ਜਿਹੜੀ ਜਾਗ੍ਰਿਤੀ ਯਾਤਰਾ ਹੈ, ਜਿਹੜੀ ਗੁਰਮਤਿ ਪ੍ਰਚਾਰ ਫੇਰੀ ਹੈ, ਗੁਰਮਤਿ ਸਮਾਗਮ ਕਰਦੀ ਹੋਈ ਇਹ ਅੱਗੇ ਵਧ ਰਹੀ ਹੈ। ਸੋ ਮੈਂ ਬੇਨਤੀ ਕਰਾਂਗਾ, ਸਾਡੇ ਨਾਲ ਨੇ ਸਰਦਾਰ ਮਲਕੀਤ ਸਿੰਘ ਜੀ ਸਮਾਣੇ ਤੋਂ, ਪਟਿਆਲੇ ਤੋਂ, ਉਹ ਆਪ ਜੀ ਨਾਲ ਕੁਝ ਵਚਨ ਕਰਨਗੇ। ਸਰਦਾਰ ਮਲਕੀਤ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਅਸੀਂ ਤਾਂ ਇਹ ਬੇਨਤੀ ਕਰ ਸਕਦੇ ਹਾਂ, ਇਹ ਦੁਰਲੱਭ ਜਨਮ ਜੋ ਮਿਲਿਆ ਹੈ, ਇਸ ਜਨਮ ਨੂੰ ਸਫਲ ਕਰਨ ਵਾਸਤੇ ਵੱਧ ਤੋਂ ਵੱਧ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੇ ਜਿਹੜੀਆਂ, ਉਹ ਆਪਣੇ ਕਿਸੇ ਤਰ੍ਹਾਂ ਦੇ ਵੀ ਭੇਦਭਾਵ ਨੇ ਜਿਹੜੇ, ਉਹਨਾਂ ਨੂੰ ਮਿਟਾ ਕੇ ਇਕੱਤਰ ਹੋ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਲਾਏ ਹੋਏ ਰਾਹ ਤੇ ਆਪਾਂ ਪੰਧੀ ਬਣ ਕੇ ਆਪਣਾ ਜੀਵਨ ਹੈ ਜਿਹੜਾ ਉਹ ਵਿਚਰ ਕੇ ਜਾਈਏ। ਇਹੀ ਚੜ੍ਹਦੀ ਕਲਾ ਹੋਵੇਗੀ, ਇਹੀ ਸੁਨੇਹਾ ਹੈ। ਸਾਰੀਆਂ ਸੰਗਤਾਂ ਆਓ ਅਤੇ ਗੁਰੂ ਕੇ ਦੀਵਾਨ ਵਿੱਚ ਜੁੜ ਕੇ, ਗੁਰੂ ਦੇ ਨਾਮ ਨਾਲ ਜੁੜ ਕੇ ਆਪਣੇ ਪਿਛੋਕੜ, ਆਪਣੇ ਇਤਿਹਾਸ ਬਾਰੇ ਅਤੇ ਆਪਣੀ ਗੁਰਬਾਣੀ ਬਾਰੇ ਜਾਣਕਾਰੀ ਹਾਸਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਰਦਿਆਂ ਵੀ ਬਣਾ ਲਾ ਪਿੱਛੇ ਥੋੜ੍ਹਾ, ਪਿੱਛੇ ਜਾ ਜਾ। ਚਲੋ, ਚਲੋ, ਅੰਦਰ ਚਲੋ।